ਇਹਨਾਂ ਇਸ ਹਲਕੇ 'ਚ ਖੇਡਦਾ ਰਿਹਾ, ਇੱਥੇ ਜਵਾਨ ਹੋਇਆ, ਮੈਨੂੰ ਪਤਾ ਜੋ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਸੀ ਉਹੀ ਹਾਲਾਤ ਆ, ਉਹਨਾਂ ਵੀ ਸ਼ਾਇਦ ਮਾੜੇ ਹਾਲਾਤ ਆ। ਆਪਾਂ ਕਹਿੰਦੇ ਸੀ ਪ- ਅਹ ਕਪੂਰਥਲੇ ਨੂੰ ਪੈਰਿਸ ਬਣਾ ਦੇਣਾ। ਮੈਂ ਕਿਹਾ ਯਾਰ ਪੈਰਿਸ ਨਹੀਂ, ਜਿੱਦਾਂ ਦਾ ਪਹਿਲਾਂ ਕਪੂਰਥਲਾ ਘੱਟੋ ਘੱਟ ਉਦਾਂ ਦਾ ਹੀ ਰਹਿਣ ਦਿੰਦੇ ਆਪਾਂ। ਅੱਜ ਆਪਾਂ ਮੈਂ ਤੁਹਾਨੂੰ ਇੱਕ ਗੱਲ ਕਰਨਾ ਚਾਹੁੰਦਾ, ਪਰਮਾਤਮਾ ਚਲੋ ਬਲ ਬਖਸ਼ੇ ਸਾਡੇ 'ਚ, ਅਸੀਂ ਕੰਮ ਕਰਨ ਦੀ ਹਿੰਮਤ ਰੱਖੇ ਜਵਾਨੀ 'ਚ। ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰੋਗਰਾਮ ਇਹ ਨੌਜਵਾਨਾਂ ਨੂੰ ਦਰਸਾਉਂਦਾ ਹੈ ਕਿ ਸਾਹਮਣੇ ਜਿੰਨੇ ਵੀ ਮੈਨੂੰ ਲੱਗਦਾ ਕੋਸ਼ਿਸ਼ ਦੇਖੀ ਮੈਂ ਜ਼ਿਆਦਾ ਨੌਜਵਾਨ ਹੀ ਬੈਠੇ ਆ, ਕਿ ਨੌਜਵਾਨਾਂ 'ਚ ਕਿੰਨਾ ਜੋਸ਼ ਆ ਆਪਣੇ ਦੇਸ਼ ਪ੍ਰਤੀ, ਆਪਣੇ ਸਟੇਟ ਪ੍ਰਤੀ, ਕਿ ਨੌਜਵਾਨ ਹੀ ਇੱਕ ਰੀੜ੍ਹ ਦੀ ਹੱਡੀ ਹੁੰਦੇ ਆ ਜਿਹੜੇ ਆਪਣੇ ਦੇਸ਼ ਨੂੰ, ਆਪਣੀ ਸਟੇਟ ਨੂੰ, ਆਪਣੀ ਧਰਤੀ ਨੂੰ ਅੱਗੇ ਲੈ ਕੇ ਜਾਂਦੇ ਆ।
ਆ ਪਾ ਲਓ ਜੀ, ਸਰੋਪੇ ਹੀ ਪਾ ਲਓ।
ਦੀਪਕ, ਇੱਧਰ ਦੇਖੋ।
ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ।
ਇੱਧਰ ਦੇਖੋ ਸਾਰੇ।
ਬੜਾ ਸਰੋਪੇ ਵੇਲੇ ਜੈਕਾਰਾ ਲਗਾਇਆ ਕਰੋ ਰੱਜ ਕੇ।
ਨਵੇਂ ਪਿੰਡ ਭੱਠੇ ਤੋਂ ਸਾਡੇ ਸੋਢੀ ਭਾਜੀ, ਉਹਨਾਂ ਦੇ ਨਾਲ ਆਏ ਸਾਰੇ ਪਤਵੰਤੇ, ਅਸੀਂ ਸਾਰਿਆਂ ਨੂੰ ਇੱਥੇ ਆਇਆਂ ਤੇ ਜੀ ਆਇਆਂ ਆਖਦੇ ਆ। ਔਰ ਇਹਦੇ ਨਾਲ ਹੀ ਸਾਡਾ ਵੱਡਾ ਵੀਰ ਜਿੰਦਰ ਜੀ, ਉਹਨਾਂ ਦੇ ਨਾਲ ਦੀਪਕ ਮੱਟੂ ਜੀ, ਜਿਨ੍ਹਾਂ ਨੇ ਸਾਰਾ ਅੱਜ ਇਹ ਪ੍ਰੋਗਰਾਮ ਆਪਣੇ ਸਾਥੀਆਂ ਨਾਲ ਮਿਲ ਕੇ ਜੋ ਆਰਗੇਨਾਈਜ਼ ਕੀਤਾ, ਤੇ ਜਿੰਦਰ ਬਾਈ ਨੂੰ ਬੇਨਤੀ। ਇਹਦੇ ਨਾਲ ਹੀ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਆ ਕਿ ਆਮ ਆਦਮੀ ਪਾਰਟੀ ਇੱਕ ਬਹੁਤ ਚੰਗਾ ਪਲੇਟਫਾਰਮ ਆ ਸਮਾਜ ਦੀ ਸੇਵਾ ਕਰਨ ਦਾ ਔਰ ਅੱਗੇ ਵਧਣ ਦਾ ਔਰ ਚੰਗੇ ਤੇ ਸੁਚੱਜੇ ਕੰਮਾਂ ਦੇ ਵਿੱਚ ਲੋਕਾਂ ਦਾ ਸਾਥ ਦੇਣ ਦਾ, ਕਿਉਂਕਿ ਇੱਕ ਬੜੀ ਸਾਫ਼ ਸੁਥਰੀ ਪਾਰਟੀ ਆ ਔਰ ਇਹ ਜਿਹੜੀ ਆ ਸਾਫ਼ ਸੁਥਰੇ ਲੋਕੀ ਜਿਹੜੇ ਇਹਦੇ ਵਿੱਚ ਜ਼ਿਆਦਾਤਰ ਅੱਜ ਤੱਕ ਕੰਮ ਕਰ ਰਹੇ ਸੀਗੇ, ਔਰ ਆਸ ਕਰਦੇ ਆ ਵੀ ਅੱਗੇ ਵੀ ਇਦਾਂ ਦੇ ਨੌਜਵਾਨ ਹੀ ਪਾਰਟੀ ਨਾਲ ਜੁੜ ਕੇ, ਜਿਹੜੇ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨਗੇ। ਕਰੂੰਗਾ ਕਿ ਉਹ ਆਪਣੇ ਜਿਹੜੇ ਕੀਮਤੀ ਵਿਚਾਰ ਆ ਉਹ ਤੁਹਾਡੇ ਸਾਹਮਣੇ ਰੱਖਣ। ਐਡਵੋਕੇਟ ਸਾਹਿਬ।
ਤਰੀਕੇ ਨਾਲ ਇਲੈਕਸ਼ਨ ਲੜੀ ਜਾਊਗੀ। ਅੱਜ ਮੇਰੇ ਵੀਰ ਅ, ਮੱਟੂ ਭਾਜੀ ਨੇ ਇੱਥੇ ਪ੍ਰੋਗਰਾਮ ਕਰਾਇਆ ਸੀ, ਇਹਦੇ ਅ, ਅ, ਧਨੀਆ ਜਿੰਦਰ ਧਨੀਆ ਜੀ ਨੇ ਕਰਾਇਆ ਸੀ ਪ੍ਰੋਗਰਾਮ, ਔਰ ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਨੂੰ ਵਾਰਡ ਦੇ ਲੋਕਾਂ ਨਾਲ, ਪਬਲਿਕ ਨਾਲ ਅੱਜ ਬੁਲਾਇਆ।
ਸਰ, ਤੁਹਾਡੇ ਵੱਲੋਂ ਦੋ ਹਜ਼ਾਰ ਛੱਬੀ ਦੇ ਇਲੈਕਸ਼ਨਾਂ ਲਈ ਤਿਆਰੀਆਂ ਤਾਂ ਬਹੁਤ ਕੀਤੀਆਂ ਜਾ ਰਹੀਆਂ ਵਾ, ਪਰ ਉੱਥੇ ਹੀ ਮੌਜੂਦਾ ਜਿਹੜੇ ਕਿ ਇਹ ਇਹ ਕੌਂਸਲਰ ਜਾਂ ਵਿਧਾਇਕ ਇਹ ਵੀ ਗੱਲ ਕਹਿ ਰਹੇ ਕਿ ਇਲੈਕਸ਼ਨ ਅਸੀਂ ਦੋ ਹਜ਼ਾਰ ਛੱਬੀ ਦੀ ਲੇਟ ਕਰਾ ਰਹੇ ਨੇ, ਜਾਂ ਕੋਈ ਇੱਧਰ ਵੀ ਕੋਈ ਸਿਲਸਿਲਾ ਹੈ?
ਇੱਦਾਂ ਕਿੱਦਾਂ ਹੋ ਸਕਦਾ? ਸਾਡੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ 'ਚ ਕੀ ਪਾਵਰ ਹੈ ਇਲੈਕਸ਼ਨ ਲੇਟ ਕਰਾ ਦੇਣ? ਇਹ ਬਿਲਕੁਲ ਟਾਈਮ ਤੇ ਇਲੈਕਸ਼ਨ ਹੋਊਗੀ ਔਰ ਸਮੇਂ ਸਿਰ ਹੋਊਗੀ, ਤਾਂ ਅਸੀਂ ਇਸ ਵਾਰੀ ਕਾਰਪੋਰੇਸ਼ਨ ਬਣਾਵਾਂਗੇ, ਐਮਸੀ ਜਿਤਾ ਕੇ ਮੇਅਰ ਸਾਡਾ ਹੋਊਗਾ ਇਸ ਵਾਰੀ।
ਕੀ ਵਾਰਡਬੰਦੀ ਵੀ ਦੁਬਾਰਾ ਕੀਤੀ ਜਾਊਗੀ?
ਜੇ ਲੋੜ ਪਈ ਤਾਂ ਜ਼ਰੂਰ ਕੀਤੀ ਜਾਊ ਵਾਰਡਬੰਦੀ ਦੁਬਾਰਾ।
ਇਸ ਤੋਂ ਇਲਾਵਾ ਦੇਖੋ, ਤੁਸੀਂ ਮਹੱਲੇ ਦੇ ਵਿੱਚ ਹੁਣ ਵਿਜ਼ਿਟ ਕਰ ਰਹੇ ਆ, ਜ਼ਮੀਨੀ ਪੱਧਰ ਤੇ ਥੱਲੇ ਇਹ ਲੋਕਾਂ ਦੇ ਵਿੱਚ ਵਿਚਰ ਰਹੇ ਆ, ਜ਼ਿਆਦਾ ਕੀ ਕੀ ਮੁਸ਼ਕਲ ਆ ਰਹੀ ਆ ਵਾ ਲੋਕਾਂ ਨੂੰ?
ਪਹਿਲਾਂ ਤਾਂ ਮੈਨੂੰ ਪਬਲਿਕ ਦਾ ਧੰਨਵਾਦ, ਜਿਨ੍ਹਾਂ ਜਿਹੜੇ ਇਹਨੂੰ ਮੈਨੂੰ ਇਸ ਹਲਕੇ ਦਾ ਹੋਣ ਕਰਕੇ ਇੰਨਾ ਪਿਆਰ ਮਿਲ ਰਿਹਾ, ਔਰ ਮੈਂ ਇਹਨਾਂ ਦਾ ਦੇਣਾ ਕਦੀ ਜ਼ਿੰਦਗੀ ਨਹੀਂ ਦੇ ਸਕਦਾ। ਜਿਹੜੀਆਂ ਵੀ ਮੁਸ਼ਕਲਾਂ ਆ ਰਹੀਆਂ, ਉਹਨਾਂ ਦਾ ਸਾਡੀ ਕੋਸ਼ਿਸ਼ ਆ ਔਰ ਲੱਗੇ ਹੋਏ ਆ ਕਿ ਜਲਦੀ ਤੋਂ ਜਲਦੀ ਹੱਲ ਕਰੀਏ।